ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਕਰੇ 2026 ਸਾਰੀਆਂ ਸੰਗਤਾਂ ਲਈ, ਭੈਣਾਂ ਭਰਾਵਾਂ ਤੇ ਬੱਚਿਆਂ ਲਈ ਵਧੀਆ ਹੋਵੇ, ਖੁਸ਼ੀਆਂ ਭਰਿਆ ਹੋਵੇ। ਸਾਰੀ YouTube family ਨੂੰ ਬਹੁਤ ਬਹੁਤ ਵਧਾਈਆਂ ਜੀ। ਆਓ ਜੀ ਸ਼ੁਰੂ ਕਰੀਏ ਇੱਕ ਛੋਟੀ ਜਿਹੀ ਸਾਖੀ। ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਜੀ ਕਹਿੰਦੇ ਹਨ, ਇੱਕ ਵਾਰ ਦੀ ਗੱਲ ਹੈ ਕਿ ਬਾਬਾ ਜੀ ਕੋਲ ਇੱਕ ਬਹੁਤ ਹੀ ਦੁਖੀਆ, ਗੁਰੂ ਘਰ ਨੂੰ ਮੰਨਣ ਵਾਲਾ ਇੱਕ ਸਿੱਖ ਆਇਆ। ਕਹਿਣ ਲੱਗਾ, ਬਾਬਾ ਜੀ, ਮੇਰੇ ਘਰ ਵਿੱਚ ਬਹੁਤ ਹੀ ਜ਼ਿਆਦਾ ਗਰੀਬੀ ਹੈ, ਮੈਨੂੰ ਕੋਈ ਇਹੋ ਜਿਹਾ ਪਾਠ, ਕੋਈ ਪੰਕਤੀ ਦੱਸੋ ਜਿਹਨੂੰ ਮੈਂ ਜਪ ਕੇ ਆਪਣੇ ਘਰ ਦੀ ਗਰੀਬੀ ਦੂਰ ਕਰ ਸਕਾਂ। ਬਾਬਾ ਜੀ, ਮੇਰੇ ਘਰ ਵਿੱਚ ਬਹੁਤ ਹੀ ਜ਼ਿਆਦਾ ਗਰੀਬੀ ਹੈ। ਇਹੋ ਸਵਾਲ ਉੱਥੇ ਬੈਠੇ ਹੋਰ ਵੀ ਸੰਗਤਾਂ ਦੇ ਸੀ ਕਿ ਬਾਬਾ ਜੀ, ਗਰੀਬੀ ਬਹੁਤ ਜ਼ਿਆਦਾ ਹੈ, ਕੋਈ ਉਪਾਅ ਦੱਸੋ, ਕੋਈ ਇਹੋ ਜਿਹਾ ਪਾਠ ਦੱਸੋ ਕਿ ਸਾਡੇ ਘਰ ਦੀ ਗਰੀਬੀ ਦੂਰ ਹੋ ਸਕੇ। ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਪਰੇਸ਼ਾਨੀਆਂ ਨੇ, ਬਾਬਾ ਜੀ, ਕੋਈ ਹੱਲ ਦੱਸੋ ਇਸ ਗੱਲ ਦਾ। ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਜੀ ਕਹਿਣ ਲੱਗੇ ਸੇਵਾਦਾਰ ਨੂੰ ਕਿ ਭਾਈ, ਇੱਕ ਕਾਗਜ਼ ਤੇ ਇੱਕ ਪੈਨ ਲੈ ਕੇ ਆਓ। ਬਾਬਾ ਜੀ ਕਹਿਣ ਲੱਗੇ, ਜੋ ਵੀ ਮੈਂ ਤੁਹਾਨੂੰ ਲਿਖ ਕੇ ਦੇਵਾਂਗਾ ਜਾਂ ਲਿਖਾਵਾਂਗਾ, ਉਹਨੂੰ ਰੋਜ਼ ਜਾਪ ਕਰਨਾ ਹੈ। ਗੁਰੂ ਨਾਨਕ ਦੇਵ ਜੀ ਬਾਬਾ ਜੀ ਤੁਹਾਡਾ ਭਲਾ ਕਰਨਗੇ, ਇਹ ਜਾਪ ਰੋਜ਼ਾਨਾ ਕਰਨਾ ਹੈ। ਬਾਬਾ ਜੀ ਕਹਿਣ ਲੱਗੇ, ਭਾਈ, ਹੱਕ ਦੀ ਕਮਾਈ ਖਾਓ। ਉਸ ਸਿੱਖ ਨੂੰ ਕਹਿਣ ਲੱਗੇ ਕਿ ਭਾਈ, ਤੂੰ ਹੱਕ ਦੀ ਕਮਾਈ ਖਾਣਾ ਚਾਹੁੰਦਾ ਹੈ, ਨੇਕ ਕੰਮ ਕਰਨਾ ਚਾਹੁੰਦਾ ਹੈ, ਤਾਂ ਇਹ ਜਾਪ ਜ਼ਰੂਰ ਕਰਿਆ ਕਰ। ਅੰਮ੍ਰਿਤ ਵੇਲੇ ਇਹ ਜਾਪ ਕਰਨਾ ਹੈ। ਜਿਹੜਾ ਜਾਪ ਬਾਬਾ ਜੀ ਨੇ ਲਿਖ ਕੇ ਦਿੱਤਾ ਸੀ, ਤਾਂ ਉਸ ਸਿੱਖ ਨੇ ਦਿਨ ਰਾਤ ਉਹਨੂੰ ਪੜ੍ਹਨਾ। ਇੱਕ ਦਿਨ ਬੀਤਿਆ, ਦੋ ਦਿਨ ਬੀਤਿਆ, ਤਿੰਨ ਦਿਨ ਬੀਤੇ, ਉਹ ਲਗਾਤਾਰ ਜਾਪ ਕਰਦਾ ਸੀ। ਸੰਗਤ ਜੀ, ਅੱਜ ਚੌਥਾ ਦਿਨ ਸੀ ਤੇ ਉਹ ਫਿਕਰ ਵਿੱਚ ਪਿਆ ਹੋਇਆ ਸੀ ਤੇ ਨਾਲ ਨਾਲ ਜਾਪ ਵੀ ਕਰਦਾ ਸੀ ਕਿ ਅੱਜ ਰਾਸ਼ਨ ਵੀ ਨਹੀਂ ਹੈ, ਘਰ ਵੀ ਨਹੀਂ ਹੈ, ਕਿਰਾਏ ਵਾਲੇ ਮਕਾਨ ਵੀ ਖਾਲੀ ਕਰਾ ਲੈਣਗੇ। ਉਹ ਸੋਚਦਾ ਪਿਆ ਸੀ ਬੈਠਾ ਬੈਠਾ। ਸੰਗਤ ਜੀ, ਉੱਥੇ ਇੱਕ ਰਿਟਾਇਰ ਫੌਜੀ ਗੁਰਦੁਆਰਾ ਸਾਹਿਬ ਵਿੱਚ ਆਉਂਦਾ ਸੀ ਬਾਬਾ ਜੀ ਕੋਲ, ਤੇ ਉਹ ਸਿੱਖ ਵੀ ਬੈਠਾ ਹੁੰਦਾ ਸੀ ਗੁਰਦੁਆਰਾ ਸਾਹਿਬ ਵਿੱਚ ਜਾਪ ਕਰਦਾ ਸੀ। ਤੇ ਉਹ ਵੇਖਣ ਲੱਗਾ, ਜੋ ਰਿਟਾਇਰ ਫੌਜੀ ਸੀ, ਕਿ ਇਹ ਬੰਦਾ ਰੋਜ਼ ਇੱਥੇ ਬੈਠਾ ਹੁੰਦਾ ਹੈ, ਫੌਜੀ ਅਫਸਰ ਨੇ ਉਹਨਾਂ ਸਿੱਖ ਨੂੰ ਆਪਣੇ ਕੋਲ ਬੁਲਾਇਆ ਤੇ ਪੁੱਛਣ ਲੱਗਿਆ, ਭਾਈ, 4 ਦਿਨ ਹੋ ਗਏ ਤੂੰ ਇੱਥੇ ਹੀ ਬੈਠਾ ਰਹਿੰਦਾ ਹੈਂ, ਕੀ ਗੱਲ ਹੈ? ਕੌਣ ਹੈ ਤੂੰ ਤੇ ਕਿੱਥੋਂ ਆਇਆ ਹੈਂ? ਤਾਂ ਉਸ ਸਿੱਖ ਨੇ ਫੌਜੀ ਅਫਸਰ ਨੂੰ ਆਪਣੀ ਸਾਰੀ ਹਾਲਤ ਬਿਆਨ ਕਰ ਦਿੱਤੀ। ਫੌਜੀ ਅਫਸਰ ਕਹਿਣ ਲੱਗਿਆ, ਤੂੰ ਮੇਰੇ ਕੋਲ ਕੰਮ ਕਰ ਸਕਦਾ ਹੈ? ਤੇ ਫੌਜੀ ਅਫਸਰ ਕਹਿਣ ਲੱਗਿਆ ਉਸ ਸਿੱਖ ਨੂੰ ਕਿ ਮੇਰੇ ਕੋਲ ਬਹੁਤ ਹੀ ਜ਼ਿਆਦਾ ਜ਼ਮੀਨ ਹੈ, ਬਹੁਤ ਹੀ ਵਰਕਰ ਲੱਗੇ ਹੋਏ ਨੇ, ਮੈਨੂੰ ਇੱਕ ਇਮਾਨਦਾਰ ਬੰਦੇ ਦੀ ਲੋੜ ਹੈ। ਕੀ ਤੂੰ ਉਹ ਕੰਮ ਕਰ ਸਕਦਾ ਹੈ? ਕਹਿਣ ਲੱਗਿਆ ਕਿ ਜਿਹੜੇ ਮੇਰੇ ਕੋਲ ਵਰਕਰ ਲੱਗੇ ਹੋਏ ਨੇ, ਤੁਸੀਂ ਉਹਨਾਂ ਦਾ ਧਿਆਨ ਰੱਖਣਾ ਹੈ ਕਿ ਉਹ ਕੰਮ ਠੀਕ ਤਰ੍ਹਾਂ ਕਰ ਰਹੇ ਹੈ। ਬਸ ਇੰਨਾ ਹੀ ਕੰਮ ਹੈ ਤੁਹਾਡਾ। ਇਹਦੇ ਬਦਲੇ ਮੈਂ ਤੈਨੂੰ ਰਹਿਣ ਵਾਸਤੇ ਘਰ ਵੀ ਦਊਂਗਾ ਤੇ ਤੁਹਾਨੂੰ ਤਨਖਾਹ ਵੀ ਦੇਵਾਂਗਾ। ਤੇ ਉਹ ਸਿੱਖ ਬਹੁਤ ਖੁਸ਼ ਹੋ ਗਿਆ ਤੇ ਮੰਨ ਗਿਆ। ਸਿੱਖ ਦੀ ਅੱਖਾਂ ਵਿੱਚ ਹੰਝੂ ਆ ਗਏ ਕਿ ਜਿਹੜਾ ਬਾਬਾ ਜੀ ਨੇ ਮੈਨੂੰ ਪੜ੍ਹਨ ਵਾਸਤੇ ਪੰਕਤੀ ਦਿੱਤੀ ਹੈ, ਇਹ ਉਸੇ ਦਾ ਅਸਰ ਹੈ। ਤੇ ਉਹ ਮਨੋ ਮਨ ਸੋਚਦਾ ਹੈ ਕਿ ਹੇ ਵਾਹਿਗੁਰੂ, ਤੁਸੀਂ ਮੇਰੀ ਸੁਣ ਲਈ। ਇਹ ਸਾਰਾ ਉਸ ਪੰਕਤੀ ਦਾ ਹੀ ਅਸਰ ਹੈ ਜੋ ਬਾਬਾ ਜੀ ਨੇ ਦਿੱਤੀ ਹੈ ਪੜ੍ਹਨ ਲਈ। ਪਹਿਲਾਂ ਤਾਂ ਮੈਨੂੰ ਕਿਸੇ ਨੇ ਛੋਟੀ ਜਿਹੀ ਨੌਕਰੀ ਵੀ ਨਹੀਂ ਦਿੱਤੀ ਤੇ ਵਾਹਿਗੁਰੂ, ਇਹ ਤੁਹਾਡਾ ਹੀ ਸਾਰਾ ਕਰਾਮਾਤ ਹੈ। ਵਾਹਿਗੁਰੂ, ਤੇਰਾ ਸ਼ੁਕਰ ਹੈ। ਉਸ ਸਿੱਖ ਦਾ ਵਿਸ਼ਵਾਸ ਹੋਰ ਵੀ ਵੱਧ ਗਿਆ ਗੁਰਬਾਣੀ ਪ੍ਰਤੀ। ਮਨੋ ਮਨ ਜੋ ਬਾਬਾ ਜੀ ਨੇ ਪੰਕਤੀ ਦਿੱਤੀ ਸੀ, ਪੜ੍ਹਨ ਲੱਗ ਗਿਆ। ਤੇ ਫੌਜੀ ਅਫਸਰ ਕਹਿਣ ਲੱਗਾ ਕਿ ਭਾਈ, ਤੇਰੇ ਇੰਨੇ ਹੋਠ ਕਿਉਂ ਕੰਬ ਰਹੇ ਨੇ ਤੇ ਕਿਉਂ ਰੋ ਰਿਹਾ ਹੈ? ਤੇ ਸਿੱਖ ਕਹਿਣ ਲੱਗਾ ਕਿ ਨਹੀਂ ਫੌਜੀ ਸਾਹਿਬ, ਮੈਂ ਰੋ ਨਹੀਂ ਰਿਹਾ ਤੇ ਮੈਂ ਪਾਠ ਕਰ ਰਿਹਾ ਹਾਂ, ਜੋ ਮੈਨੂੰ ਬਾਬਾ ਜੀ ਨੇ ਉਹ ਪੰਕਤੀ ਦਿੱਤੀ ਸੀ। ਮੈਨੂੰ ਹੋਰ ਵੀ ਜ਼ਿਆਦਾ ਵਿਸ਼ਵਾਸ ਹੋ ਗਿਆ ਮੇਰੇ ਵਾਹਿਗੁਰੂ ਉੱਤੇ। ਕਹਿਣ ਲੱਗਾ, ਬਾਬਾ ਜੀ ਨੇ ਕਿਹਾ ਸੀ ਇਹ ਪੰਕਤੀ ਤੂੰ ਦਿਨ ਰਾਤ ਪੜ੍ਹਨੀ ਹੈ, ਇਸ ਕਰਕੇ ਮੈਂ ਦਿਨ ਰਾਤ ਮਨੋ ਮਨ ਪੜ੍ਹਦਾ ਹਾਂ। ਉਸ ਫੌਜੀ ਅਫਸਰ ਨੇ ਉਹਨੂੰ ਇੱਕ ਘਰ ਦੇ ਦਿੱਤਾ ਤੇ ਕੰਮ ਵੀ ਦੇ ਦਿੱਤਾ, ਪਰ ਉਸ ਸਿੱਖ ਨੇ ਉਹ ਪੰਕਤੀ ਦਾ ਜਾਪ ਕਰਨਾ ਜਾਰੀ ਰੱਖਿਆ, ਉਹ ਬੰਦ ਨਹੀਂ ਕੀਤਾ। ਲਗਾਤਾਰ ਉਹ ਸਿੱਖ ਉਸ ਪੰਕਤੀ ਨੂੰ ਪੜ੍ਹਦਾ ਹੀ ਜਾ ਰਿਹਾ ਸੀ।
ਉਸਨੇ ਇਹ ਨਹੀਂ ਕਿਹਾ ਕਿ ਮੈਨੂੰ ਕੰਮ ਮਿਲ ਗਿਆ ਤਾਂ ਮੈਂ ਇਹ ਜਾਪ ਕਰਨਾ ਛੱਡ ਦੇਵਾਂ। ਉਸ ਨੇ ਪਾਠ ਜਾਰੀ ਹੀ ਰੱਖਿਆ। ਸੰਗਤ ਜੀ, ਸਾਨੂੰ ਇਹ ਨਹੀਂ ਕਰਨਾ ਚਾਹੀਦਾ ਕਿ ਬਾਬਾ ਜੀ ਨੇ ਜਿਵੇਂ ਕਿਹਾ ਸੀ ਕਿ ਤੁਸੀਂ ਇਹ ਜਾਪ ਕਰਨਾ ਹੈ, ਜਾਪ ਕਰਨ ਤੋਂ ਬਾਅਦ ਜੇ ਸਾਡਾ ਕੰਮ ਬਣ ਜਾਂਦਾ ਹੈ ਤਾਂ ਅਸੀਂ ਜਾਪ ਕਰਨੇ ਤੋਂ ਹਟਣਾ ਨਹੀਂ। ਇਹ ਨਹੀਂ ਹੈ ਕਿ ਮੇਰਾ ਕੰਮ ਹੋ ਗਿਆ ਤੇ ਵਾਹਿਗੁਰੂ ਆਪਣੇ ਘਰ ਤੇ ਮੈਂ ਆਪਣੇ ਘਰ। ਇਹ ਬਹੁਤ ਮਾੜੀ ਗੱਲ ਹੈ। ਸਾਨੂੰ ਵਾਹਿਗੁਰੂ ਨੂੰ ਸਦਾ ਯਾਦ ਰੱਖਣਾ ਚਾਹੀਦਾ ਹੈ, ਜਿਨ੍ਹਾਂ ਨੇ ਸਾਡੇ ਕਾਰਜ ਰਾਸ ਕੀਤੇ ਨੇ। ਚਾਹੇ ਸਾਨੂੰ ਸਭ ਕੁਝ ਮਿਲ ਜਾਵੇ, ਸਾਨੂੰ ਨਿਤਨੇਮ ਆਪਣਾ ਜਾਰੀ ਰੱਖਣਾ ਚਾਹੀਦਾ ਹੈ। ਸੰਗਤ ਜੀ, ਜਿਵੇਂ ਉਸ ਸਿੱਖ ਨੂੰ ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਜੀ ਤੋਂ ਸਾਰੀਆਂ ਖੁਸ਼ੀਆਂ ਮਿਲੀਆਂ ਨੇ, ਐਵੇਂ ਹੀ ਸਾਰਿਆਂ ਨੂੰ ਖੁਸ਼ੀਆਂ ਮਿਲਣ। ਸਾਨੂੰ ਇਹ ਨਹੀਂ ਕਰਨਾ ਚਾਹੀਦਾ ਕਿ ਸਾਡੀ ਮੰਨਤ ਪੂਰੀ ਹੋ ਗਈ ਤੇ ਆਪਾਂ ਪਾਠ ਕਰਨਾ ਛੱਡ ਦਈਏ। ਇਹ ਬਹੁਤ ਮਾੜੀ ਗੱਲ ਹੈ। ਆਪਾਂ ਭੁੱਲ ਜਾਂਦੇ ਹਾਂ ਖੁਸ਼ੀਆਂ ਦੇ ਵਿੱਚ ਰੁਲ ਕੇ, ਕਿਉਂਕਿ ਜਦ ਖੁਸ਼ੀਆਂ ਮਿਲਦੀਆਂ ਹਨ ਤਾਂ ਆਪਾਂ ਵਾਹਿਗੁਰੂ ਨੂੰ ਯਾਦ ਨਹੀਂ ਕਰਦੇ। ਜਿਵੇਂ ਉਸ ਗੁਰਸਿੱਖ ਨੂੰ ਸਭ ਕੁਝ ਮਿਲ ਗਿਆ, ਐਵੇਂ ਹੀ ਸਾਨੂੰ ਵਾਹਿਗੁਰੂ 'ਤੇ ਵਿਸ਼ਵਾਸ ਰੱਖ ਕੇ ਨਾਮ ਜਪਣਾ ਚਾਹੀਦਾ ਹੈ। ਵਾਹਿਗੁਰੂ ਦੇ ਘਰ ਬਹੁਤ ਕੁਛ ਹੈ, ਸਾਨੂੰ ਮੰਗਣਾ ਨਹੀਂ ਆਉਂਦਾ। ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਜੀ ਕਹਿੰਦੇ ਸੀ ਕਿ ਭਾਈ, ਨਿਤਨੇਮ ਅੰਮ੍ਰਿਤ ਵੇਲੇ ਕਰੋ, ਵਾਹਿਗੁਰੂ ਦਾ ਨਾਮ ਜਪੋ। ਅੰਮ੍ਰਿਤ ਵੇਲੇ ਦਾ ਨਾਮ ਜਪਿਆ ਹੋਇਆ ਬਹੁਤ ਹੀ ਜ਼ਿਆਦਾ ਫਲਦਾਈ ਹੁੰਦਾ ਹੈ। ਅੰਮ੍ਰਿਤ ਵੇਲੇ ਮਨ ਟਿਕਦਾ ਹੈ। ਇਸ ਲਈ ਸਾਨੂੰ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।